ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਅੱਜ ਤੱਕ ਕਿਸੇ ਬੰਦੇ ਨੂੰ ਇੰਨਾ ਖੁਸ਼ ਨਹੀਂ ਹੋਇਆ। ਮੈਂ ਨਾ ਬਾਈ ਸੁਖਵਿੰਦਰ ਸਿੰਘ ਪੀਪੀ ਆ, ਮੈਨੂੰ ਹੁਣ ਕਿੰਦੇ ਨੇ ਦੱਸਿਆ, ਭਰਾ ਦਾ ਫੋਨ ਆਇਆ ਸੀ, ਉਹਨੇ ਜਿਹੜਾ ਜੱਟ ਨੇ ਸਵਾਦ ਲਿਆ ਤਾਂ ਆਪਣਾ ਸੁਖਵਿੰਦਰ ਸਿੰਘ ਪੀਪੀ, ਵਾਕਈ ਯਾਰ ਪਤਾ ਲੱਗ ਗਿਆ ਬਾਈ, ਬਾਈ ਤੂੰ ਅਸਲੀ ਜੱਟ ਹੈ। ਉਹ ਇੰਨਾ ਚਾਮੜਿਆ ਹੋਇਆ ਸੀ ਨਾ, ਆਹ ਕਿਹੜਾ ਡਾਕਟਰ ਗੁਰਿੰਦਰ ਰੰਗਰੇਟਾ ਤਾਂ ਉਹ ਹੈ ਨਹੀਂ, ਰੰਗਰੇਟਾ ਤਾਂ ਬਹੁਤ ਵੱਡੇ ਮਜ਼੍ਹਬੀ ਸਿੱਖਾਂ ਨੂੰ ਕਿਹਾ ਜਾਂਦਾ, ਜਥੇਦਾਰਾਂ ਨੂੰ। ਤੇ ਹੁਣ ਇੰਨਾ ਕੁੱਤਾ ਹਰਾਮ ਦਾ, ਉਹ ਪਹਿਲਾਂ ਜੱਟਾਂ ਦੀਆਂ ਧੀਆਂ ਭੈਣਾਂ ਬਾਰੇ ਮਾੜਾ ਬੋਲਿਆ ਤੇ ਉੱਥੇ ਇਕੱਠ ਹੋਇਆ। ਚਲੋ ਉਹ ਪੁਲਿਸ ਨੇ ਠੰਡੇ ਬਸਤੇ ਪਾਤੀ ਕੰਮ। ਇਹਦਾ ਹੁਣ ਮੂੰਹ ਪੈ ਗਿਆ ਸੀ, ਇਹਦੇ ਮੂੰਹ ਨੂੰ ਖੂਨ ਲੱਗ ਗਿਆ ਸੀ। ਇਹ ਭਾਨੇ ਸਿੱਧੂ ਬਾਰੇ ਆ ਹੁਣ ਡਾਕਟਰ ਸੁਖਵਿੰਦਰ ਸਿੰਘ ਪੀਪੀ ਨੂੰ ਜਿਹੜੇ ਇਹਨੂੰ ਲਿਖੀ ਜਾਂਦੇ ਨੇ ਜੈ ਭੀਮ ਜੈ ਭਾਰਤ, ਡਾਕਟਰ ਗੁਰਿੰਦਰ ਰੰਗਰੇਟਾ ਜਿੰਦਾਬਾਦ। ਮੈਂ ਤੁਹਾਨੂੰ ਪੁੱਛਦਾ ਬਾਈ, ਅਸੀਂ ਸਾਰਾ ਸਤਿਕਾਰ ਕਰਦੇ ਹਾਂ ਕਿਸੇ ਦੀ। ਸੁਖਵਿੰਦਰ ਸਿੰਘ ਪੀਪੀ ਨੂੰ ਕਹਿੰਦਾ ਤੇਰੀ ਧੀ ਦਾ ਖਸਮ ਭਾਨਾ ਸਿੱਧੂ, ਉਹ 'ਤੇ ਪਰਚਾ ਪੈ ਗਿਆ ਕਹਿੰਦਾ ਹੋਰ। ਬਾਈ ਤੁਸੀਂ ਸੋਚੋ, ਤੁਹਾਡੀ ਧੀ ਭੈਣ ਨੂੰ, ਤੁਹਾਡੇ ਜਾਤ ਦੇ, ਤੁਹਾਡੇ ਕਿਸੇ ਵੀ ਧਰਮ ਦੇ, ਕਿਸੇ ਜਾਤ ਦੇ ਨੂੰ ਕੋਈ ਬੰਦਾ ਤੁਹਾਡੀ ਧੀ ਭੈਣ ਬਾਰੇ ਕਹੇ, ਕੀ ਮਹਿਸੂਸ ਹੋਊਗਾ? ਸੁਖਵਿੰਦਰ ਸਿੰਘ ਪੀਪੀ, ਸਵਾਦ ਲਿਆਤਾ ਤੈਨੂੰ, ਐਂਡ ਕਰਤਾ ਬੰਦਾ। ਅੱਜ ਉਹਦੀ ਅਰੈਸਟ ਪੈ ਗਈ, 153 ਇਹਦਾ ਪਰਚਾ ਉਹ 'ਤੇ ਕਰ ਦਿੱਤਾ ਤੇ ਸਵੇਰੇ ਉਹਨੂੰ ਪੇਸ਼ ਕਰਨਗੇ। ਤੇ ਬਾਕੀ ਆ ਹੁਣ ਇੱਕ ਤੀਸਰਾ ਪਰਚਾ ਭਾਨੇ ਸਿੱਧੂ ਤੇ ਹੋਰ ਕਰਤਾ। ਇਹ ਤਾਂ ਬਈ ਹੋਣਾ ਹੀ ਆ। ਇਹ ਤਾਂ ਤੁਸੀਂ, ਮੈਂ ਤੁਹਾਨੂੰ 100 ਹੱਥ ਰੱਸਾ ਸਿਰੇ ਤੇ ਗੰਢ ਇੱਕ ਗੱਲ ਦੱਸਦਾ, ਜਿਹੜੇ ਬੰਦੇ ਦੀ ਅੱਜ ਦੇ ਟਾਈਮ 'ਚ ਚੜ੍ਹਾਈ ਆ, ਉਹ ਬੰਦੇ ਨੂੰ ਸਰਕਾਰ ਤੰਗ ਕਰੂਗੀ ਕਰੂਗੀ, ਉਹ ਵੀ ਸਮਾਜ ਸੇਵਾ ਦੇ ਕੰਮਾਂ 'ਚ ਜਿਹਦੀ ਚੜ੍ਹਾਈ ਆ। ਜਿਹੜਾ ਵੀ ਬੰਦਾ, ਅਸੀਂ ਚਲੋ ਲੀਡਰ ਸਾਰੇ ਆਪਣੇ ਕੋਲ ਆਉਂਦੇ ਨੇ, ਅਨਾਥ ਆਸ਼ਰਮ ਚਲਾਉਂਦੇ ਆ, ਔਰ ਭਗਵੰਤ ਮਾਨ ਨੇ ਸਾਰਿਆਂ ਨਾਲੋਂ ਵੱਧ ਤੰਗ ਉਸ ਇਨਸਾਨ ਨੂੰ ਜ਼ਿਆਦਾ ਕੀਤਾ ਜਿਹੜਾ ਉਹਦਾ ਕਿਸੇ ਸਮੇਂ ਮਿੱਤਰ ਰਿਹਾ ਹੁੰਦਾ ਤੇ ਜਿਹੜਾ ਉਸ ਬੰਦੇ ਦਾ ਜਿਹਨੇ ਕਿਸੇ ਸਮੇਂ ਉਸ ਦੀ ਸਪੋਰਟ ਕਰੀ ਹੁੰਦੀ ਆ ਭਗਵੰਤ ਮਾਨ ਦੀ। ਖਹਿਰਾ ਇਹਦਾ ਆੜੀ ਰਿਹਾ, ਸਪੋਰਟ ਕੀਤੀ, ਉਹਨੂੰ ਦੇਖ ਲਓ ਕਿੰਨਾ ਤੰਗ ਕਰਦਾ ਰਿਹਾ। ਤੇ ਭਾਨਾ ਇਹਦਾ ਆੜੀ ਰਿਹਾ, ਉਹਨੂੰ ਦੇਖ ਲਓ। ਤੇ ਆਪਣਾ ਅਸੀਂ ਇਹਦੇ ਐਮਪੀ ਸੰਗਰੂਰ ਵੇਲੇ ਇੰਨੀ ਸਪੋਰਟ ਕਰੀ, ਆਪਣਾ 20 ਲੱਖ ਖੇਡਾਂ ਤੇ ਲਾ ਕੇ ਇਹਨੂੰ ਸੱਦਿਆ, 40 ਮਿੰਟ ਮਾਈਕ ਦਿੱਤਾ। ਤੇ ਆਪਣਾ ਉਸ ਤੋਂ ਬਾਅਦ ਮੇਰੇ ਤੇ ਦੇਖ ਲਓ ਝੂਠਾ ਪਰਚਾ, ਕਿਉਂਕਿ ਮੈਨੂੰ ਇਹਨਾਂ ਦਾ ਪਤਾ ਸੀ। ਮੇਰੇ ਤੇ ਇਹਨਾਂ ਨੇ ਝੂਠੇ ਦੰਗਾ ਫਸਾਦ, ਮਾਰੂ ਹਥਿਆਰ, 153, 153 ਬੀ ਸਾਰੇ ਲਾ ਕੇ ਝੂਠੀਆਂ ਸਾਨੂੰ ਜੇਲ੍ਹ ਭੇਜਤਾ। ਪਿੱਛੋਂ ਪੁਲਿਸ ਨੇ ਲੁੱਟ ਕਰ ਲਈ, ਸਾਰੇ ਆਸ਼ਰਮ ਚੋਂ ਪੈਸੇ ਲੁੱਟ ਲਏ, ਕੈਮਰੇ ਪੱਟ ਕੇ ਲੈ ਗਈ ਪੁਲਿਸ। ਕੈਮਰੇ ਪੱਟਣ ਤੋਂ ਬਾਅਦ ਤੁਸੀਂ ਮੈਨੂੰ ਦੱਸੋ ਯਾਰ, ਕੈਮਰੇ ਕਿਹੜੇ? ਫਿਰ ਤਲਾਸ਼ੀ ਸਾਰੇ ਕਿਤੇ ਲਈ, ਕਿਹੜਾ ਸਰਚ ਵਾਰੰਟ ਸੀ, ਕਿਹੜਾ ਆਪਾਂ ਯਾਰ ਦੰਗਾ ਕੀਤਾ ਸੀ, ਜਿਹੜਾ ਕਿੱਡੇ ਕੁ ਅੱਤਵਾਦੀ ਆ। ਫਿਰ ਬਾਈ ਕੈਮਰੇ ਪੱਟ ਕੇ ਸਾਡੀਆਂ ਤਿੰਨ ਘੋੜੀਆਂ ਨੂੰ ਜ਼ਹਿਰ ਪਵਾਈ। ਸੋਚ ਸਕਦਾ ਕੋਈ? ਇਹ ਬੰਦਾ ਭਗਵੰਤ ਮਾਨ ਮਨ ਦਾ ਬੇਈਮਾਨ ਆ। ਅਕਾਲ ਪੁਰਖ ਕਰੇ ਇਹਨੂੰ ਸਹੀ ਸਲਾਮਤ ਪੁੱਤ ਜਾਂ ਧੀ, ਮਹਾਰਾਜ ਸੱਚੇ ਪਾਤਸ਼ਾਹ ਇਹਦੀ ਮਨ ਦੀ ਮੁਰਾਦ ਪੂਰੀ ਕਰ ਦੇਣ, ਭਗਵੰਤ ਮਾਨ ਦੇ ਮਨ ਦੀ ਮੁਰਾਦ ਪੂਰੀ ਕਰਨ। ਜੇ ਉਹ ਪੁੱਤ ਚਾਹੁੰਦੇ ਨੇ ਉਹਨਾਂ ਨੂੰ ਪੁੱਤ ਦੇਣ, ਜੇ ਉਹ ਧੀ ਦੇਣ ਉਹਨਾਂ ਨੂੰ ਧੀ ਦੇਣ ਤੇ ਪੂਰੀ ਤੰਦਰੁਸਤ ਦੇਣ। ਉਹ ਵੱਡੀ ਹੋਵੇ, ਵੱਡੀ ਹੋ ਕੇ ਆਪਦੇ ਪਿਓ ਦੇ ਕਾਰਨਾਮੇ ਸੁਣੇ ਤੇ ਫੇਰ ਭਗਵੰਤ ਮਾਨ ਨੂੰ ਪਤਾ ਲੱਗੂਗਾ ਵੀ ਉਹ ਹਫ਼ਤਾ ਹੋਇਆ ਸੀ ਅੰਮ੍ਰਿਤਪਾਲ ਦੇ ਵਿਆਹ ਨੂੰ, ਠੀਕ ਆ, ਵਿਆਹ ਤੇਰਾ ਵੀ ਹੋਇਆ। ਤੁਸੀਂ ਦੇਖ ਲਓ ਕਿੰਨੀ ਖੁਸ਼ੀ ਨਾਲ ਦੱਸ ਰਹੇ ਹੋ ਵੀ ਸਾਡੇ ਘਰੇ ਖੁਸ਼ਖਬਰੀ ਆਉਣੀ ਆ। ਉਹ ਬੰਦਾ ਹਫ਼ਤੇ ਤੋਂ ਬਾਅਦ ਤੁਸੀਂ ਉਹ ਤੇ ਯਾਰ ਕਿਹੜੀ ਕਾਰਵਾਈ ਬਣਦੀ ਸੀ ਅੰਮ੍ਰਿਤਪਾਲ ਦੇ? ਕੀ ਤੋਪ ਫੜੀ ਆ, ਕੀ ਨਜਾਇਜ਼ ਸਾਲਟਾਂ ਫੜੀਆਂ ਨੇ, ਕੀ ਬੰਬ ਫੜੇ ਨੇ? ਉਹ ਬੰਦੇ ਤੇ ਜੇ ਕੋਈ ਧਾਰਾ ਬਣਦੀ ਸੀ ਤਾਂ ਬਣਦੀ ਸੀ ਕੇਵਲ ਉਹ ਜਿਹੜਾ ਕਿੱਥੇ ਹੋਇਆ ਸੀ ਇਨਸੀਡੈਂਟ, ਅਜਨਾਲੇ, ਅਜਨਾਲਾ ਕਾਂਡ ਤੇ ਉਹਦੇ ਵਿੱਚ ਵੱਧ ਤੋਂ ਵੱਧ 452, ਵੱਧ ਤੋਂ ਵੱਧ 153 ਏ, ਵੱਧ ਤੋਂ ਵੱਧ 307, ਇਦੂੰ ਵੱਧ ਤਾਂ ਕੋਈ ਧਾਰਾ ਨਹੀਂ ਬਣਦੀ। ਉਹ ਪ੍ਰਧਾਨ ਮੰਤਰੀ ਬਾਜੇ ਕੇ, ਉਹ ਵਿਚਾਰਾ ਸਿੱਧਰਾ ਜਿਹਾ ਬੰਦਾ ਹੈ, ਉਸ ਬੰਦੇ ਤੋਂ ਅਮਿਤ ਸ਼ਾਹ ਤੇ ਮੋਦੀ ਨੂੰ ਖਤਰਾ ਹੈ। ਕਿੱਧਰ ਇਹਦਾ ਅੰਨ੍ਹੀ ਪੀਂਹਦੀ ਆ ਤੇ ਕੁੱਤੇ ਚੱਟਦੇ ਨੇ। ਭਗਵੰਤ ਮਾਨ ਦੇ ਸੱਚੇ ਪਾਤਸ਼ਾਹ ਮਨ ਦੀ ਮੁਰਾਦ ਪੂਰੀ ਕਰਦੇ ਜੀ, ਤੁਹਾਨੂੰ ਧੀ ਪੁੱਤ ਦਵੇ ਤੇ ਸਹੀ ਸਲਾਮਤ ਦਵੇ। ਵੱਡਾ ਹੋ ਕੇ ਜਿਵੇਂ ਨਮੋਸ਼ੀ ਉਹਨੂੰ ਝੱਲਣੀ ਪੈਣੀ ਆ ਨਾ, ਉਹ ਭਗਵੰਤ ਮਾਨ ਤੈਨੂੰ ਯਾਦ ਆਊਗੀ ਮੰਜੇ ਤੇ ਪਏ ਨੂੰ ਗੱਲ ਵੀ ਤੂੰ ਕਿਵੇਂ ਲੋਕਾਂ ਦੇ ਨਜਾਇਜ਼। ਹੁਣ ਆਪਾਂ ਇੰਨਾ ਕੁ ਬੋਲੇ ਆ, ਆਪਣੇ ਤੇ ਪਰਚਾ। ਤੇ ਬਾਕੀ ਇਹੀ ਆ ਵੀ ਲੋਕਾਂ ਨੂੰ ਬੇਨਤੀ ਹੈ ਵੀ ਜਿਹੜੇ ਲੋਕ ਬਈ ਇਹ ਕਹਿੰਦੇ ਨੇ ਇਹ ਬੰਦਾ ਰਾਜਨੀਤੀ ਕਰ ਰਿਹਾ, ਇਹ ਐਂ ਕਰ ਰਿਹਾ, ਬਈ ਕਰੇ ਰਾਜਨੀਤੀ ਅਗਲਾ, ਕਿਉਂ ਨਾ ਕਰੇ ਯਾਰ। ਹੁਣ ਮੰਨ ਲਓ ਮੇਰੇ ਤੇ ਲਾ ਲਓ ਯਾਰ, ਮੈਨੂੰ ਕਿਉਂ ਨਹੀਂ ਹੱਕ ਰਾਜਨੀਤੀ ਕਰਨ ਦਾ ਬਈ? ਕਿਉਂ ਨਹੀਂ ਕਰਾਂਗੇ ਅਸੀਂ? ਸਾਡੇ ਗੁਰੂ ਦਾ ਸਿਧਾਂਤ ਆ ਮੀਰੀ ਤੇ ਪੀਰੀ ਦਾ, ਅਸੀਂ ਕਿਉਂ ਨਹੀਂ ਕਰਾਂਗੇ ਵੋਟਾਂ ਦੀ ਗੱਲ? ਅਸੀਂ ਖੜਾਂਗੇ ਵੀ, ਅਸੀਂ ਲੜਾਂਗੇ ਵੀ। ਵੱਖਰੀ ਗੱਲ ਆ ਵੀ ਮੇਰਾ ਤਾਂ ਸਾਲਾ ਸਭ ਤੋਂ ਮੈਨੂੰ ਤਾਂ ਔਖਾ ਕੰਮ ਹੀ ਵੋਟਾਂ 'ਚ ਖੜ੍ਹਾ ਹੋਣਾ ਲੱਗਦਾ। ਪਰ ਜੇ ਕੋਈ ਕਹਿੰਦਾ ਹੁੰਦਾ ਵੀ ਰਾਜਨੀਤੀ ਕਰਦੇ ਨੇ, ਕਿ ਹਾਂ ਯਾਰ ਕਰਦੇ ਆ ਰਾਜਨੀਤੀ। ਹੁਣ ਦੀਪ ਸਿੱਧੂ ਨੂੰ ਕਹਿੰਦੇ ਨੇ ਉਹ ਰਾਜਨੀਤੀ ਲਈ ਉਹ ਕਰ ਰਿਹਾ ਸੀ, ਹਾਂ ਯਾਰ ਅਗਲਾ ਕਰ ਰਿਹਾ ਸੀ ਰਾਜਨੀਤੀ ਲਈ, ਕੋਈ ਮਾੜੀ ਗੱਲ ਹੈ? ਕੋਈ ਰਾਜਨੀਤੀ ਲਈ ਗੱਲ ਕਰਨੀ ਕੋਈ ਮਾੜੀ ਗੱਲ? ਸਾਡੇ ਗੁਰੂ ਦਾ ਸਿਧਾਂਤ ਆ ਮੀਰੀ ਤੇ ਪੀਰੀ ਦਾ, ਸਾਨੂੰ ਧਰਮ ਤੇ ਸਿਆਸਤ ਦੋਨੇ ਆਪਦੇ ਹੱਥ 'ਚ ਲੈ ਕੇ ਚੱਲਣੀਆਂ ਪੈਣੀਆਂ। ਇਸ ਕਰਕੇ ਭਗਵੰਤ ਮਾਨ, ਹਾਂ ਸਿਆਸਤ ਕਰੋ, ਉਹ ਸਿਆਸਤ ਕਰੋ ਜਿਹਦੇ ਵਿੱਚ ਤੁਹਾਡਾ ਮੁੱਖ ਹਰਿਮੰਦਰ ਸਾਹਿਬ ਵੱਲ ਨੂੰ, ਜਿਹਦੇ ਵਿੱਚ ਤੁਹਾਡੀ ਪਿੱਠ ਦਿੱਲੀ ਵੱਲ ਨੂੰ।
ਜਿਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਵਰਗਾ ਮਹਾਰਾਜਾ ਹਰਿਮੰਦਰ ਸਾਹਿਬ ਕੰਨੀ ਨੂੰ ਮੁੱਖ, ਪਿੱਠ ਦਿੱਲੀ ਵੱਲ ਨੂੰ। ਆਹ ਭਗਵੰਤ ਮਾਨ ਵਰਗੇ ਤਾਂ ਇੱਥੇ ਲੱਖਾਂ ਹੀ ਆਉਣਗੇ, ਲੱਖਾਂ ਹੀ ਜਾਣਗੇ। ਰਾਜ ਹੋਵੇ ਤਾਂ ਤੁਹਾਡਾ ਸਿੱਖੋ, ਤੁਹਾਡਾ ਹੱਲ ਹੀ ਖਾਲਸਾ ਰਾਜ ਤੋਂ ਬਿਨਾਂ ਖਾਲਿਸਤਾਨ ਚਾਹੇ ਨਾ ਬਣੇ, ਜਿੰਨਾ ਚਿਰ ਤੁਹਾਡੇ ਨਾ ਸਾਰਾ ਸਿਸਟਮ ਖਾਲਸਾ ਰਾਜ ਦੇ ਕਨਸੈਪਟ ਨੂੰ ਨਹੀਂ ਸਮਝਦੇ, ਉਸ ਅਨੁਸਾਰ ਨਹੀਂ ਤੁਸੀਂ ਰਾਜ ਚਲਾਉਂਦੇ, ਓਨਾ ਚਿਰ ਤੁਹਾਡਾ ਛੁਟਕਾਰਾ ਨਹੀਂ। ਤੁਸੀਂ ਕੁੱਟ ਵੀ ਖਾਣੀ ਆ, ਪਰਚੇ ਵੀ ਕਰਾਉਣੇ ਨੇ, ਤੁਸੀਂ ਨੇ ਆਪਦੀ ਚਾਰੇ ਪਾਸਿਓਂ ਘਾਟਾ ਖਾਣਾ ਲੋਕੋ। ਇਹ ਇਹੀ ਜਿਹੀ ਸਰਕਾਰ ਆ ਆਮ ਆਦਮੀ ਪਾਰਟੀ। ਭੁੱਲ ਚੁੱਕ ਦੀ ਮਾਫੀ ਜੀ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਵਿੰਦਰ ਪੀਪੀ ਨੂੰ ਸਲੂਟ ਆ ਜੀ।